ਨਾਲ, ਚਾਹੇ ਉਹ ਚੰਡੀਗੜ੍ਹ ਦੀ ਚੋਰੀ ਫੜੀ ਗਈ, ਦਿੱਲੀ 'ਚ ਵੀ aam aadmi party ਦੀਆਂ ਸਾਰੀਆਂ ਸੀਟਾਂ ਅਸੀਂ ਜਿੱਤਾਂਗੇ। 4 ਸੀਟਾਂ aam aadmi party ਤਾਂ ਅਲਾਇੰਸ 'ਚ ਵੀ, ਔਰ ਦੇਸ਼ 'ਚੋਂ ਵੀ ਮੋਦੀ ਸਾਹਿਬ ਨੂੰ ਬਾਹਰ ਦਾ ਰਸਤਾ ਦਿਖਾਵਾਂਗੇ। ਤੁਹਾਨੂੰ ਪ੍ਰੋਬਲਮ ਅਰਵਿੰਦ ਕੇਜਰੀਵਾਲ ਜੀ ਤੋਂ ਆਈ ਆ ਕਿ ਅਰਵਿੰਦ ਕੇਜਰੀਵਾਲ ਜੀ ਤੁਹਾਡੀਆਂ ਲੋਕ ਵਿਰੋਧੀ ਨੀਤੀਆਂ ਨੂੰ ਲੈ ਕੇ ਜ਼ੋਰਦਾਰ ਹਮਲਾ ਕਰਦੇ ਆ, ਐਕਸਪੋਜ਼ ਕਰਦੇ ਆ, ਬੇਨਕਾਬ ਕਰਦੇ ਆ ਅਰਵਿੰਦ ਕੇਜਰੀਵਾਲ ਜੀ। ਤੁਹਾਨੂੰ ਡਰ ਲੱਗਦਾ ਅਰਵਿੰਦ ਕੇਜਰੀਵਾਲ ਜੀ ਤੋਂ। ਤੁਹਾਨੂੰ ਪਤਾ ਹੈ ਇਸ ਮੁਲਕ 'ਚ ਅਗਰ ਸਭ ਤੋਂ ਵੱਧ ਮੋਦੀ ਸਾਹਿਬ ਦੀਆਂ ਜਿਹੜੀਆਂ ਐਂਟੀ ਪੀਪਲ ਪਾਲਿਸੀਜ਼ ਉਹਨੂੰ ਬੇਪਰਦਾ ਕੀਤਾ ਆ, ਉਹਨੂੰ ਸਭ ਤੋਂ ਵੱਧ ਐਕਸਪੋਜ਼ ਕੀਤਾ ਹੈ ਤੇ ਅਰਵਿੰਦ ਕੇਜਰੀਵਾਲ ਜੀ ਨੇ ਕੀਤਾ ਹੈ। ਇਸ ਗੱਲ ਤੇ ਤੁਹਾਨੂੰ ਡਰ ਲੱਗਦਾ ਹੈ। ਤੁਸੀਂ ਨਹੀਂ ਚਾਹੁੰਦੇ ਕਿ ਅਰਵਿੰਦ ਕੇਜਰੀਵਾਲ ਸਾਹਿਬ ਜਿਹੜੇ ਆ ਉਹ ਲੋਕ ਸਭਾ ਦੇ ਇਲੈਕਸ਼ਨ 'ਚ ਕੰਪੇਨ ਕਰ ਸਕਣ, ਇਸ ਕਰਕੇ ਤੁਸੀਂ ਅੰਦਰ ਠੋਕਿਆ। ਤੇ ਦੂਜਾ ਜਾਖੜ ਸਾਹਿਬ, ਤੁਸੀਂ ਕਹਿੰਦੇ ਹੋ ਦੋਗਲਾ, ਤੁਸੀਂ aam aadmi party ਨੂੰ ਦੋਗਲਾ ਕਹਿਣਾ ਚਾਹੁੰਦੇ ਹੋ। ਮੈਂ ਤੁਹਾਨੂੰ ਜਵਾਬ ਦੇਣਾ ਚਾਹੁੰਦਾ ਜਾਖੜ ਸਾਹਿਬ, ਦੋਗਲੇ ਤੁਸੀਂ ਕਿਸ ਤਰ੍ਹਾਂ ਹੋ? ਮੈਂ ਇੱਕ ਇੱਕ ਪੁਆਇੰਟ ਰੱਖੂੰਗਾ। ਤੁਸੀਂ ਉਸ ਦਿਨ ਦੋਗਲੇ ਹੋ ਜਦੋਂ ਭਾਜਪਾ ਦੀ ਕੇਂਦਰ ਸਰਕਾਰ punjab ਦਾ ਰੂਰਲ ਡਿਵੈਲਪਮੈਂਟ ਫੰਡ RDF ਰੋਕ ਕੇ ਬੈਠੀ 8000 ਕਰੋੜ ਦਾ, ਤੁਹਾਡੇ ਮੂੰਹ 'ਚ ਇੱਕ ਸ਼ਬਦ ਨਹੀਂ ਨਿਕਲਿਆ ਜਾਖੜ ਸਾਹਿਬ। ਤੁਸੀਂ ਦੋਗਲੇ ਉਦੋਂ ਜਦੋਂ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਭਾਜਪਾ ਦੀ ਕੇਂਦਰ ਸਰਕਾਰ ਰੋਕ ਕੇ ਬੈਠੀ ਆ ਤੇ ਸੁਨੀਲ ਜਾਖੜ ਇੱਕ ਸ਼ਬਦ ਨਹੀਂ ਬੋਲਦਾ। ਤੁਸੀਂ ਦੋਗਲੇ ਉਦੋਂ ਜਾਖੜ ਸਾਹਿਬ ਜਦੋਂ ਤੁਹਾਡੀ ਭਾਜਪਾ ਦੀ ਹਰਿਆਣਾ ਸਰਕਾਰ ਸਾਡੇ ਨੌਜਵਾਨ ਕਿਸਾਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰਦੀ ਆ ਤੇ ਸੁਨੀਲ ਜਾਖੜ ਦੇ ਮੂੰਹ ਚੋਂ ਇੱਕ ਸ਼ਬਦ ਨਹੀਂ ਨਿਕਲਦਾ। ਤੁਸੀਂ ਦੋਗਲੇ ਉਦੋਂ ਸੁਨੀਲ ਜਾਖੜ ਜੀ ਜਦੋਂ ਲਖੀਮਪੁਰ ਖੀਰੀ ਦੇ ਕਾਤਲ ਦੇ ਪਿਓ ਨੂੰ ਭਾਜਪਾ ਤੁਹਾਡੇ ਮੋਦੀ ਸਾਹਿਬ ਨੂੰ ਟਿਕਟ ਦੇ ਕੇ ਨਵਾਜ਼ਦੇ, ਆਪਣੇ ਕੈਬਨਿਟ ਦਾ ਹਿੱਸਾ ਬਣਾਉਂਦੇ ਆ ਤੇ ਸੁਨੀਲ ਜਾਖੜ ਦੇ ਮੂੰਹ ਚੋਂ ਇੱਕ ਆਵਾਜ਼ ਨਹੀਂ ਨਿਕਲੀ। ਇਸ ਕਰਕੇ ਦੋਗਲੇ ਤੁਸੀਂ ਹੋ। ਤੁਸੀਂ punjab ਦੇ ਹੱਕ 'ਚ ਅੱਜ ਤੱਕ ਇੱਕ ਹਾ ਦਾ ਨਾਰਾ ਨਹੀਂ ਮਾਰਿਆ। 66% ਤੋਂ ਵੱਧ ਗ੍ਰਾਂਟਾਂ punjab ਦੀਆਂ ਕੱਟਤੀਆਂ। ਕੀ punjab ਦੇਸ਼ ਦਾ ਹਿੱਸਾ ਨਹੀਂ ਹੈ? ਕੀ punjab ਇਸ ਮੁਲਕ ਦਾ ਹਿੱਸਾ ਨਹੀਂ ਹੈ? ਤਾਂ ਸੁਨੀਲ ਜਾਖੜ ਜੀ, ਦੋਗਲਾ ਕਿਰਦਾਰ ਤੁਹਾਡਾ ਆ, ਡਬਲ ਸਟੈਂਡਰਡ ਤੁਹਾਡਾ ਆ, ਔਰ ਤੁਹਾਡੇ ਇਸ ਮੋਦੀ ਦੀ ਤਾਨਾਸ਼ਾਹੀ ਦੇ ਅੱਗੇ ਅਸੀਂ ਝੁਕਣ ਵਾਲੇ ਨਹੀਂ ਹੈ। aam aadmi party, ਚਾਹੇ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਹੋਣ, ਚਾਹੇ ਸਾਡੇ punjab ਦੇ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਹੋਣ, ਤੁਹਾਡੇ ਸਾਹਮਣੇ ਅਸੀਂ ਗੋਡੇ ਨਹੀਂ ਟੇਕਣ ਵਾਲੇ। ਅਸੀਂ ਇਸ ਦੇਸ਼ ਦੇ ਕਰੋੜਾਂ ਕਰੋੜਾਂ ਲੋਕਾਂ ਦੀ ਲੜਾਈ ਜਿਹੜੀ ਆ ਉਹ ਲੜਾਂਗੇ, ਉਹਨੂੰ ਬੁਲੰਦ ਕਰਾਂਗੇ। ਅਸੀਂ ਇਸੇ ਤਰੀਕੇ ਨਾਲ ਤੁਹਾਡੇ ਅੱਗੇ ਸਰੈਂਡਰ ਕਰਨ ਵਾਲੇ ਨਹੀਂਗੇ। ਇਹ aam aadmi party, ਔਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ, ਜਿੰਨਾ ਤੁਸੀਂ aam aadmi party ਤੇ ਅਤਿਆਚਾਰ ਕਰੋਗੇ, ਜਿੰਨਾ ਅਰਵਿੰਦ ਕੇਜਰੀਵਾਲ ਜੀ ਤੇ ਅਤਿਆਚਾਰ ਕਰੋਗੇ, ਕਰੋੜਾਂ ਅਰਵਿੰਦ ਕੇਜਰੀਵਾਲ ਜੀ ਇਸ ਦੇਸ਼ 'ਚ ਜਿਹੜਾ ਆ ਉਹ ਪੈਦਾ ਹੋਣਗੇ। ਸੋ ਜਾਖੜ ਸਾਹਿਬ, ਜੇ ਮਾੜਾ ਮੋਟਾ ਵੀ ਤੁਹਾਡੇ ਮਨ 'ਚ punjab ਦੇ ਪ੍ਰਤੀ ਦਰਦ ਹੈਗਾ ਆ, ਜੇ 1% ਵੀ ਤੁਸੀਂ punjab ਬਾਰੇ ਕੁਝ ਸੋਚਦੇ ਹੋ ਜਾਂ punjab ਦਾ ਦਰਦ ਰੱਖਦੇ ਹੋ, ਤੇ ਜਾਖੜ ਸਾਹਿਬ, ਜਿਹੜਾ punjab ਨਾਲ ਵਿਤਕਰਾ ਭਾਜਪਾ ਕਰ ਰਹੀ ਉਹਦੇ ਖਿਲਾਫ ਵੀ ਬੋਲੋ। ਅਸੀਂ ਤੁਹਾਡੇ ਕੋਲ ਡਰਨ ਵਾਲੇ ਨਹੀਂ ਹੈ, ਅਸੀਂ ਕੰਪਰੋਮਾਈਜ਼ ਕਰਨ ਵਾਲੇ ਨਹੀਂ ਹੈ। ਸਾਰੀ ਦੁਨੀਆ ਨੂੰ ਪਤਾ ਹੈ ਕਿ ਅਰਵਿੰਦ ਕੇਜਰੀਵਾਲ ਜੀ ਔਰ aam aadmi party ਦੇ ਲੀਡਰਾਂ ਤੇ ਝੂਠੇ ਕੇਸ ਬਣਾਏ ਆ। ਸਾਰਿਆਂ ਨੂੰ ਪਤਾ ਹੈ ਕਿ 2 ਸਾਲਾਂ 'ਚ ਤੁਸੀਂ ਇੱਕ ਸਿੰਗਲ ਪੈਸਾ ਰਿਕਵਰ ਨਹੀਂ ਕਰ ਸਕੇ, ਚਾਹੇ ਉਹ ਸੰਜੇ ਸਿੰਘ ਜੀ ਹੋਣ, ਚਾਹੇ ਮਨੀਸ਼ ਸਿਸੋਦੀਆ ਜੀ ਹੋਣ, ਚਾਹੇ ਸਤਿੰਦਰ ਜੈਨ ਜੀ ਹੋਣ, ਚਾਹੇ ਸਾਡੇ ਅਰਵਿੰਦ ਕੇਜਰੀਵਾਲ ਜੀ ਹੋਣ। ਤੁਸੀਂ ਇੱਕ ਇੱਕ ਸਿੰਗਲ ਐਵੀਡੈਂਸ ਅੱਜ ਤੱਕ ਮਾਣਯੋਗ ਅਦਾਲਤਾਂ 'ਚ ਨਹੀਂ ਰੱਖ ਸਕੇ। ਕਿਉਂ? ਕਿਉਂਕਿ ਇਹ ਸਾਰਾ ਇੱਕ ਝੂਠ ਦਾ ਪ੍ਰੋਪੇਗੈਂਡਾ ਹੈ। ਇਹ ਸਾਰੀ ਇੱਕ ਸਾਜ਼ਿਸ਼ ਹੈ, ਭਾਜਪਾ ਦੀ ਇੱਕੋ ਹੀ ਸਾਜ਼ਿਸ਼ ਹੈ ਕਿ 2024 ਚ ਅਰਵਿੰਦ ਕੇਜਰੀਵਾਲ ਜੀ ਨੂੰ ਲੋਕ ਸਭਾ ਦੀਆਂ ਕੈਂਪੇਨ, ਜਿਹੜੀ ਚੋਣ ਪ੍ਰਚਾਰ ਹੈ, ਉਸ ਤੋਂ ਬਾਹਰ ਰੱਖਣਾ ਚਾਹੁੰਦੇ ਹੋ। ਸੋ ਜਾਖੜ ਸਾਹਿਬ, ਦੋਗਲਾ ਤੇ ਦੋਹਰਾ ਮਾਪਦੰਡ ਤੁਹਾਡਾ ਆ ਕਿ ਪੰਜਾਬ ਨਾਲ ਹੋ ਰਹੀਆਂ ਵਧੀਕੀਆਂ ਦੇ ਖਿਲਾਫ ਇੱਕ ਸ਼ਬਦ ਤੁਸੀਂ ਨਹੀਂ ਬੋਲਦੇ। ਸਾਡੇ ਕਈ ਮਹੀਨਿਆਂ ਤੋਂ ਕਿਸਾਨ ਬਾਰਡਰਾਂ ਤੇ ਬੈਠੇ ਆ, ਤੁਹਾਡੀ ਹਰਿਆਣਾ ਭਾਜਪਾ ਨੇ ਉੱਥੇ ਬਾਰਡਰਾਂ ਵਾਂਗੂ ਬਣਾ ਤੇ ਰਸਤੇ ਜਿਹੜੇ ਆ ਉੱਥੇ ਕੰਕਰੀਟ ਦੇ ਪਹਾੜ ਖੜੇ ਕਰਤੇ, ਤੁਹਾਡੇ ਕੋਲ ਇੱਕ ਸ਼ਬਦ ਨਹੀਂ ਬੋਲਿਆ ਗਿਆ। ਸੋ ਇਹ ਤੁਹਾਡਾ ਦੋਗਲਾ ਕਿਰਦਾਰ ਹੈ। ਮੈਂ ਲਾਸਟ ਕਹਿਣਾ ਚਾਹੁੰਦਾ ਆ ਜਾਖੜ ਸਾਹਿਬ, ਅਰਵਿੰਦ ਕੇਜਰੀਵਾਲ ਜੀ ਦੀ ਆਵਾਜ਼ ਇਸ ਕਰੋੜਾਂ ਕਰੋੜਾਂ ਲੋਕਾਂ ਦੇ ਹੱਕ 'ਚ, ਇਸ ਕਰੋੜਾਂ ਕਰੋੜਾਂ ਸਾਡੀਆਂ ਮਾਵਾਂ ਭੈਣਾਂ ਦੇ ਹੱਕ 'ਚ ਬੁਲੰਦ ਹੁੰਦੀ ਰਹੂਗੀ। ਅਰਵਿੰਦ ਕੇਜਰੀਵਾਲ ਜੀ ਦੀ ਆਵਾਜ਼ ਇਸ ਦੇਸ਼ ਦੇ ਸੰਵਿਧਾਨ ਨੂੰ ਔਰ ਲੋਕ ਸਭਾ ਨੂੰ ਬਚਾਉਣ 'ਚ ਬੁਲੰਦ ਹੁੰਦੀ ਰਹੂਗੀ। ਅਸੀਂ ਤੁਹਾਡੇ ਤੋਂ ਡਰਨ ਵਾਲੇ ਨਹੀਂ ਹੈ। ਇਸੇ ਕਰਕੇ ਮੈਂ ਅਖੀਰ 'ਚ ਫੇਰ ਜਾਖੜ ਸਾਹਿਬ ਦੋ ਹੀ ਲਾਈਨਾਂ ਫੇਰ ਕਹਿਣੀਆਂ। ਸਾਡਾ ਜਿਹੜਾ ਕਰਮ ਹੈ, ਸਾਡਾ ਕਰਮ ਇਹ ਆ ਕਿ ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਆ। ਤੁਹਾਡੇ ਵਰਗੇ ਬੇਸ਼ਰਮਾਂ ਦੀ ਤੇ ਨੀਵੀਂ ਪਾ ਕੇ ਵੀ ਸਰ ਜਾਂਦਾ ਆ। ਅਸੀਂ ਬੀਜੇਪੀ ਤੋਂ ਡਰਨ ਵਾਲੇ ਨਹੀਂ ਹੈ। aam aadmi party ਇਸ ਦੇਸ਼ ਦੇ ਕਰੋੜਾਂ ਕਰੋੜਾਂ ਲੋਕਾਂ ਦੀ ਆਵਾਜ਼ ਹੈ ਔਰ ਇਸ ਲੋਕਾਂ ਦੇ ਹੱਕਾਂ 'ਚ ਹਮੇਸ਼ਾ ਆਵਾਜ਼ ਬੁਲੰਦ ਕਰਦੀ ਰਹੂਗੀ। ਬਹੁਤ ਬਹੁਤ ਧੰਨਵਾਦ।